ਕ੍ਰਿਸ਼ਨ ਦਾ ਮਤਲਬ ਹੁੰਦਾ ਹੈ ਜੋ ਸਭ ਨੂੰ ਆਕਰਸ਼ਿਤ ਕਰੇ, ਸਭ ਦਾ ਮਨ ਮੋਹੇ। ਅਜਿਹੇ ਸਨ ਭਗਵਾਨ ਕ੍ਰਿਸ਼ਨ। ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਜਨਮਾਸ਼ਟਮੀ ਦੇ ਰੂਪ ਵਿੱਚ ਪੂਰੇ ਸੰਸਾਰ ਵਿੱਚ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਬਠਿੰਡਾ ਦੀ ਰਿਹਾਇਸ਼ੀ ਕਲੋਨੀ ਸੁਸ਼ਾਂਤ ਸਿਟੀ-2 ਵਿਖੇ ਵੀ ਜਨਮਾਸ਼ਟਮੀ ਉਤਸਵ ਬੀਤੀ ਰਾਤ, ਯਾਨੀ ਕਿ ਮਿਤੀ 23 ਅਗਸਤ ਨੂੰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਜਨਮਾਸ਼ਟਮੀ ਉਤਸਵ ਦਾ ਆਯੋਜਨ ਸਾਰੇ ਹੀ ਕਲੋਨੀ ਨਿਵਾਸੀਆਂ ਨੇ ਬੜੇ ਪਿਆਰ ਨਾਲ ਮਿਲ ਜੁਲ ਕੇ ਬੜੇ ਹੀ ਸਹਿਯੋਗ ਦੇ ਨਾਲ ਕੀਤਾ। ਕਿਹਾ ਜਾਂਦਾ ਹੈ ਕਿ ਕਲਯੁਗ ਕੇਵਲ ਨਾਮ ਆਧਾਰਾ। ਇਸ ਲਈ ਇਸ ਸਮਾਗਮ ਨੂੰ ਕ੍ਰਿਸ਼ਨਮਈ ਬਣਾਉਣ ਲਈ, ਭਗਤਾਂ ਦੀ ਅਧਿਆਤਮਿਕ ਉੱਨਤੀ ਲਈ ਕ੍ਰਿਸ਼ਨ ਨਾਮ ਦੇ ਸੰਕੀਰਤਨ ਤੇ ਜ਼ੋਰ ਦਿੱਤਾ ਗਿਆ ਅਤੇ ਕਲੋਨੀ ਨਿਵਾਸੀਆਂ ਨੇ ਸੰਕੀਰਤਨ ਮੰਡਲ ਨੂੰ ਵਿਸ਼ੇਸ਼ ਤੌਰ ਤੇ ਕੀਰਤਨ ਕਰਨ ਅਤੇ ਕਥਾ ਰਸਪਾਨ ਕਰਾਉਣ ਦਾ ਸੱਦਾ ਦਿੱਤਾ ਹੋਇਆ ਸੀ। ਸ਼੍ਰੀ ਕ੍ਰਿਸ਼ਨ ਨਾਮ ਦੀ ਇਹ ਜੋਤ ਸਭ ਦੇ ਮਨਾਂ ਦੇ ਵਿੱਚ ਇਸੇ ਤਰ੍ਹਾਂ ਜਗਦੀ ਰਹੇ, ਇਸ ਲਈ ਹਰ ਸੰਭਵ ਕੋਸ਼ਿਸ਼ ਕੀਤੀ ਹੋਈ ਸੀ ਅਤੇ ਛੋਟੇ-ਛੋਟੇ ਬੱਚੇ ਭਗਵਾਨ ਸ਼੍ਰੀ ਕ੍ਰਿਸ਼ਨ ਅਤੇ ਰਾਧਾ ਰਾਣੀ ਦੇ ਸਰੂਪਾਂ 'ਚ ਸਜੇ ਨਜ਼ਰ ਆਏ। ਇਸ ਮੌਕੇ ਕਲੋਨੀ ਵਿਖੇ ਸੀਆਰਾਮ ਭਜਨ ਮੰਡਲ, ਜੋ ਕਿ ਕਲੋਨੀ ਦੀਆਂ ਔਰਤਾਂ ਵੱਲੋਂ ਬਣਾਇਆ ਹੋਇਆ, ਇਸ ਮੰਡਲ ਵੱਲੋਂ ਵਿਸ਼ੇਸ਼ ਤੌਰ ਤੇ ਕੀਰਤਨ ਲਈ ਕੀਰਤਨ ਮੰਡਲੀ ਨੂੰ ਸੱਦਾ ਦਿੱਤਾ ਗਿਆ ਸੀ ਤੇ ਉਹਨਾਂ ਨੇ ਬੜਾ ਹੀ ਮਧੁਰ ਰਸ ਭਿੰਨਾ ਸੰਕੀਰਤਨ ਕੀਤਾ। ਹਰੇ ਰਾਮ ਹਰੇ ਕ੍ਰਿਸ਼ਨ ਦੇ ਮਹਾ ਮੰਤਰ ਦੇ ਨਾਲ ਸਾਰਾ ਹੀ ਮਾਹੌਲ ਅਤੇ ਸਭ ਦੇ ਹਿਰਦੇ ਕ੍ਰਿਸ਼ਨਮਈ ਹੁੰਦੇ ਜਾਪਦੇ ਦਿਸੇ।
Krishna Krishna, Hare Hare, Hare Rama, Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare.
Hare Krishna, Hare Krishna, Krishna Krishna, Hare Hare, Hare Rama, Hare Rama.
ਭਗਵਾਨ ਦੇ ਖਾਣ ਵਾਲੇ ਪਾਤਰ ਚੋਂ ਜੇਕਰ ਭਗਤਾਂ ਨੂੰ ਇੱਕ ਦਾਣਾ ਵੀ ਨਸੀਬ ਹੋ ਜਾਏ ਤਾਂ ਉਹ ਆਪਣੇ ਆਪ ਨੂੰ ਭਾਗਸ਼ਾਲੀ ਸਮਝਦੇ ਨੇ। ਇਸ ਗੱਲ ਨੂੰ ਮੁੱਖ ਰੱਖਦਿਆਂ, ਇਸ ਦਾ ਵਿਸ਼ੇਸ਼ ਧਿਆਨ ਰੱਖਦਿਆਂ ਭਗਵਾਨ ਨੂੰ ਭੋਗ ਲੱਗਿਆ ਹੋਇਆ ਪ੍ਰਸ਼ਾਦ ਲੰਗਰ ਦੇ ਰੂਪ ਦੇ ਵਿੱਚ ਸੰਗਤਾਂ ਵੱਲੋਂ ਵਰਤਾਇਆ ਗਿਆ ਅਤੇ ਸਾਰੇ ਹੀ ਕਲੋਨੀ ਨਿਵਾਸੀਆਂ ਨੇ, ਸਾਰੇ ਹੀ ਬਾਹਰੋਂ ਆਏ ਹੋਏ ਭਗਤਾਂ ਨੇ ਪ੍ਰਸ਼ਾਦ ਲੰਗਰ ਦੇ ਰੂਪ ਦੇ ਵਿੱਚ ਬੜੇ ਹੀ ਪਿਆਰ ਅਤੇ ਸ਼ਰਧਾ ਦੇ ਨਾਲ ਥੱਲੇ ਬੈਠ ਕੇ ਛਕਿਆ।
ਇਸ ਮੌਕੇ ਕਲੋਨੀ ਨਿਵਾਸੀ ਸਾਰੇ ਭਗਤ ਸੇਵਾਦਾਰਾਂ ਦੇ ਰੂਪ ਦੇ ਵਿੱਚ ਲੰਗਰ ਵਰਤਾਉਂਦੇ ਨਜ਼ਰ ਆਏ। ਉਹਨਾਂ ਨੇ ਬੜੇ ਪਿਆਰ ਦੇ ਨਾਲ ਭਗਵਾਨ ਦਾ ਭੋਗ ਲੱਗਿਆ ਲੰਗਰ ਸੰਗਤਾਂ ਦੇ ਵਿੱਚ ਵਰਤਾਇਆ। ਦੇਰ ਰਾਤ ਤੱਕ ਚੱਲੇ ਇਸ ਜਨਮਾਸ਼ਟਮੀ ਸਮਾਰੋਹ ਦੇ ਵਿੱਚ ਸੰਗਤਾਂ ਲਗਾਤਾਰ ਜੁੜਦੀਆਂ ਰਹੀਆਂ ਅਤੇ ਉੱਥੇ ਚੱਲ ਰਹੇ ਹਰੀ ਨਾਮ, ਸ਼੍ਰੀ ਰਾਮ, ਸ਼੍ਰੀ ਕ੍ਰਿਸ਼ਨ ਨਾਮ ਦੇ ਸੰਕੀਰਤਨ ਦਾ ਆਨੰਦ ਸੰਗਤਾਂ ਬਿਹਤਰ ਤਰੀਕੇ ਦੇ ਨਾਲ ਉਠਾਉਂਦੀਆਂ ਰਹੀਆਂ। ਇਸ ਮੌਕੇ ਕਲੋਨੀ ਨਿਵਾਸੀ ਪ੍ਰਬੰਧਕ ਸੱਜਣਾ ਚੋਂ ਮਨੀਸ਼ਵਰ ਸੈਣੀ ਜੀ ਨੇ ਆਖਿਆ ਕਿ
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਮੁਨੀਸ਼ਵਰ ਸੈਣੀ ਹੈ। ਅੱਜ ਅਸੀਂ ਸਾਰਿਆਂ ਨੇ ਮਤਲਬ ਇੱਕ ਨਾ ਜਿਹੜਾ ਸੀਆਰਐਮ ਮੰਡਲੀ ਬਣਾਇਆ ਹੋਇਆ ਪ੍ਰੋਗਰਾਮ ਲੇਡੀਜ਼ ਦਾ, ਉਹਨਾਂ ਨੇ ਪੂਰਾ ਯੋਗਦਾਨ ਕਰਕੇ ਇੱਕ ਜਨਮਾਸ਼ਟਮੀ ਮਹੋਤਸਵ ਰੱਖਿਆ ਹੈ, ਜਿਹੜਾ ਕਿ ਉਸ ਉਪਲਕਸ਼ ਵਿੱਚ ਸਾਰੇ ਅਸੀਂ ਇਕੱਠੇ ਹੋ ਕੇ ਇੱਕ ਬਹੁਤ ਵਧੀਆ ਕੀਰਤਨ ਕਰ ਰਹੇ ਹਾਂ। ਸਾਰੇ ਕਲੋਨੀ ਵਾਸੀਆਂ ਨੂੰ ਅਸੀਂ ਬੁਲਾਇਆ ਹੈ, ਅਪਲੋਡ ਕੀਤਾ ਹੈ ਕਿ ਆਪਣਾ ਯੋਗਦਾਨ ਪੂਰਾ ਦੇਣ ਇੱਥੇ। ਤੇ ਅੱਜ ਬਹੁਤ ਹੀ ਅੱਛਾ ਲੱਗ ਰਿਹਾ ਕਿ ਅਸੀਂ ਸਾਰੇ ਲੋਕ ਇਕੱਠੇ ਹੋਏ ਹਾਂ ਤੇ ਇੱਕ ਸਾਲ ਦੇ ਬਾਅਦ ਜਨਮਾਸ਼ਟਮੀ ਹਰ ਸਾਲ ਆਉਂਦੀ ਹੈ, ਬਟ ਇਸ ਵਾਰ ਅਲੱਗ ਹੀ ਤਰ੍ਹਾਂ ਦਾ ਨਜ਼ਾਰਾ ਹੈ ਕਿ ਬਹੁਤ ਪਿਆਰ ਦੇ ਨਾਲ ਸਾਰੇ ਬੰਦੇ ਜੁੜ ਕੇ ਸੇਵਾ ਕਰ ਰਹੇ ਨੇ, ਯੋਗਦਾਨ ਦੇ ਰਹੇ ਨੇ। ਤੇ ਇਸ ਸੀਆਰਐਮ ਮੰਡਲੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ ਕਿ ਸਾਨੂੰ ਮੌਕਾ ਮਿਲਿਆ ਹੈ ਕਿ ਅਸੀਂ ਉਹਨਾਂ ਦਾ ਸਾਥ ਦਿੱਤਾ ਹੈ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਕ੍ਰਿਸ਼ਨ।
ਜਦੋਂ ਵੀ ਸਾਡਾ ਦਿਲ ਖੁਸ਼ ਹੁੰਦਾ ਹੈ ਤਾਂ ਉਹ ਦਿਮਾਗ ਨੂੰ ਅਜਿਹੇ ਸੰਕੇਤ ਭੇਜਦਾ ਹੈ ਕਿ ਹੁਣ ਉਹ ਸਰੀਰ ਨੂੰ ਨਚਾਵੇ, ਤੇ ਇਸੇ ਤਰ੍ਹਾਂ ਮੰਤਰ ਮੁਗਧ ਹੋ ਕੇ ਸੰਗਤਾਂ ਨੇ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਪਿਆਰ 'ਚ ਗੋਪੀਆਂ ਵਾਂਗ ਨ੍ਰਿਤ ਵੀ ਕੀਤਾ। ਪਿਆਰ 'ਚ ਜਿਸ ਕਦਰ ਸਾਨੂੰ ਆਪਣੇ ਸਰੀਰ, ਆਤਮਾ, ਰੂਹ ਦੀ ਕੋਈ ਖਬਰਸਾਰ ਨਹੀਂ ਰਹਿੰਦੀ, ਸੰਗਤਾਂ ਨੇ ਵੀ ਇਸੇ ਤਰ੍ਹਾਂ ਮੰਤਰ ਮੁਗਧ ਹੋ ਕੇ, ਆਤਮ ਲੀਨ ਹੋ ਕੇ ਪਰਮਾਤਮਾ ਦਾ ਨਾਮ ਲਿੱਤਾ ਅਤੇ ਨ੍ਰਿਤ ਕਰਕੇ ਭਗਵਾਨ ਕ੍ਰਿਸ਼ਨ ਨੂੰ ਰਿਝਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਕਿਸੇ ਵਿਦਵਾਨ ਨੇ ਖੂਬ ਕਿਹਾ ਕਿ ਸਤਯੁਗ ਦੁਆਪਰ ਤ੍ਰੇਤਾ ਬੀਤਾ, ਕਾਹੂ ਨ ਜਾਣੀ ਸ਼ਬਦ ਕੀ ਰੀਤਾ। ਕਲਯੁਗ ਮੇ ਸੁਆਮੀ ਦਇਆ ਵਿਚਾਰੀ, ਪ੍ਰਗਟ ਕਰਕੇ ਸ਼ਬਦ ਪੁਕਾਰੀ। ਵਾਰ-ਵਾਰ ਇਸ ਗੱਲ ਦੇ ਉੱਤੇ ਸੰਕੀਰਤਨ ਮੰਡਲ ਵੱਲੋਂ ਜ਼ੋਰ ਦਿੱਤਾ ਗਿਆ ਕਿ ਪ੍ਰਮਾਤਮਾ ਦਾ ਨਾਂ ਲੈ ਕੇ ਹਰੇ ਰਾਮ ਹਰੇ ਕ੍ਰਿਸ਼ਨ ਦੇ ਮਹਾਮੰਤਰ ਦੇ ਨਾਲ ਹੀ ਅਸੀਂ ਆਪਣੇ ਆਪ ਨੂੰ ਇਸ ਭਵਸਾਗਰ ਤੋਂ ਉਤਾਰ ਸਕਦੇ ਹਾਂ, ਭਵਸਾਗਰ ਤੋਂ ਪਾਰ ਪਾ ਸਕਦੇ ਹਾਂ। ਜਦੋਂ ਜਦੋਂ ਵੀ ਨ੍ਰਿਤ ਦੀ ਗੱਲ ਚੱਲਦੀ ਹੈ, ਭਗਵਾਨ ਸ਼੍ਰੀ ਕ੍ਰਿਸ਼ਨ ਦਾ ਗੋਪੀਆਂ ਦੇ ਨਾਲ ਕੀਤਾ ਨ੍ਰਿਤ, ਕਾਲੀਆ ਨਾਗ ਦੇ ਫਨ ਦੇ ਉੱਤੇ ਕੀਤਾ ਉਹਨਾਂ ਵੱਲੋਂ ਨ੍ਰਿਤ, ਉਹ ਸਾਨੂੰ ਕਦੇ ਵੀ ਨਹੀਂ ਭੁੱਲਦਾ ਤੇ ਸੰਗਤਾਂ ਨੇ ਵੀ ਉਸੇ ਨ੍ਰਿਤ ਨੂੰ ਯਾਦ ਕਰਦਿਆਂ ਆਪਣੇ ਸਰੀਰ ਦੀ ਸੁੱਧ ਭੁੱਲ ਕੇ, ਸੰਗ ਭੁੱਲ ਕੇ ਖੂਬ ਨ੍ਰਿਤ ਕੀਤਾ ਅਤੇ ਭਗਵਾਨ ਦੀ ਮਹਿਮਾ ਦਾ ਗੁਣਗਾਨ ਕੀਤਾ। ਆਈ ਹੋਈ ਕੀਰਤਨ ਮੰਡਲੀ ਦੇ ਸੱਜਣਾ ਨੇ ਕਥਾ ਕਰਦਿਆਂ ਦੱਸਿਆ ਕਿ
किस किसको ये अनुभव होता है? कोई चाहता है टेंशन हो मेरे को एंजाइटी हो, मेरे को बीमारियां लगे, है ना? कोई कोई नहीं चाहता, लेकिन फिर भी आती है नहीं आती?
बताइए, आती है या नहीं आती? छोटी छोटी बात पे लड़ाई झगड़ा समस्या आती ही आती है। तो कैसे इससे बाहर निकल सकते हैं? जब हम इस उदाहरण से समझ सकते हैं देवकी और वासुदेव। अब देवकी वासुदेव जेल में हैं और इतने ज़्यादा कष्ट कि उनके साथ के साथ जो सात पुत्र पुत्रियां हैं वो मारे जा चुके हैं और इतना उनको उस चीज़ का दुख है और उनको पता है कि अभी आठवां पुत्र होगा, इसको भी कंस ले जाएगा और मार देगा। लेकिन इतने कष्ट होने के बाद उनकी सारी टेंशन, सारी एंजाइटी अपने जीवन में अपनाने का वो क्या है? ये हरे कृष्ण महामंत्र। ये हरे कृष्ण महामंत्र, भगवान के नाम में और भगवान में कोई फर्क नहीं है, तो इससे अभिन्न है। तो हम चाहते हैं कि सारी समस्या होने के बाद भी हम हमेशा संतुष्ट रहें, हमेशा खुश रहें, तो कलयुग में और कोई उपाय नहीं है, और कोई उपाय नहीं है, और कोई उपाय नहीं है। सिर्फ और सिर्फ हरे कृष्ण महामंत्र के द्वारा ही है कि जब हम हरे कृष्ण महामंत्र अपने जीवन में अपनाएंगे, तभी हम सभी चिंताओं से, सभी समस्याओं से, समस्या होने के बाद भी हम क्या है, प्रसन्नचित्त रह सकते हैं।
ਇਸ ਜਨਮਾਸ਼ਟਮੀ ਸਮਾਰੋਹ ਤੇ ਮੌਜੂਦ ਸਾਰੀ ਹੀ ਸੰਗਤ ਦਾ ਮਨ ਰਹਿ ਰਹਿ ਕੇ ਕਹਿ ਰਿਹਾ ਸੀ ਕਿ ਅੱਜ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਸਾਰੀ ਹੀ ਸੰਗਤ ਨੇ ਕ੍ਰਿਸ਼ਨਮਈ ਹੋ ਕੇ ਖੂਬ ਨ੍ਰਿਤ ਕੀਤਾ। ਕਲੋਨੀ ਨਿਵਾਸੀਆਂ ਨੇ ਆਪਣੇ ਆਪ ਨੂੰ ਵਡਭਾਗਾ ਅਤੇ ਖੁਸ਼ਕਿਸਮਤ ਸਮਝਿਆ ਕਿ ਭਗਵਾਨ ਚੱਲ ਕੇ ਉਹਨਾਂ ਦੇ ਗ੍ਰਹਿ ਸਥਾਨ ਵਿਖੇ ਆਏ। ਬੱਚਿਆਂ ਨੇ ਵੀ ਨ੍ਰਿਤ ਕਰਕੇ ਮਨ ਮੋਹ ਲਿਆ।
मुरली बजैया, रास रचैया, श्याम सलोना है।
जो है अलबेला मद नैनों वाला, जिसकी दीवानी ब्रिज की हर बाला, वो किसना है, वो किसना है, वो किसना है, वो किसना है, किसना है? जो है अलबेला मद नैनों वाला, जिसकी दीवानी ब्रिज की हर बाला, वो किसना है, वो किसना है, वो किसना है, किसना है?
ਇਸ ਤਰ੍ਹਾਂ ਸੁਸ਼ਾਂਤ ਸਿਟੀ-2 ਵਿਖੇ ਜਨਮਾਸ਼ਟਮੀ ਮਹੋਤਸਵ ਇੱਕ ਯਾਦਗਾਰੀ ਸਮਾਗਮ ਹੋ ਨਿਬੜਿਆ।